ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT। ਬਾਈ ਜੀ, ਜਿਹੜੀ ਆ ਤੁਸੀਂ ਐਕਸੀਡੈਂਟ ਵਾਲੀ ਵੀਡੀਓ ਦੇਖ ਰਹੇ ਹੋ ਜੀ, ਇਹ ਪੰਜਾਬ ਦੀ ਗੱਡੀ ਆ। ਖਗਨੂਰ ਕੋਲ, ਇੰਦੌਰ ਕੋਲ ਐਕਸੀਡੈਂਟ ਹੋਇਆ। ਉਹ ਪਿੱਛੇ ਜਿਹੜੀ ਤੁਸੀਂ ਬੱਸ ਦੇਖ ਰਹੇ ਹੋ ਬਾਈ ਜੀ, ਬੱਸ ਦੇ ਨਾਲ ਬਾਈ ਦਾ ਐਕਸੀਡੈਂਟ ਹੋਇਆ ਅਤੇ ਬੱਸ ਦੀਆਂ ਜਿਹੜੀਆਂ ਦੋ ਤਿੰਨ ਸਵਾਰੀਆਂ, ਉਹਨਾਂ ਦੀ ਵੀ ਡੈਥ ਆ ਜਿਹੜੀ ਉਹ ਹੋ ਚੁੱਕੀ ਆ। ਸੋ ਆਪਣੇ ਕੋਲੇ ਡਿਬੇਟ ਆਈ ਕਿ ਆਪਾਂ ਭਰਾ ਦੀ ਮਦਦ ਕਰਨੀ ਆ। ਸੋ ਇੱਕ ਤਾਂ ਇਹ ਲਵੇ ਦਾ, ਬਾਕੀ ਕੋਈ ਵੀ ਹੋਵੇ ਬਾਈ, ਆਪਾਂ ਹਮੇਸ਼ਾ ਹੀ ਆਪਣੇ ਭਰਾਵਾਂ ਦੀ ਮਦਦ ਲਈ ਖੜ੍ਹੇ ਹਾਂ, ਖੜ੍ਹੇ ਰਵਾਂਗੇ, ਜਿੰਨੇ ਜੋਗੇ ਹੈਗੇ ਆ ਜ਼ਰੂਰ ਮਦਦ ਕਰਦੇ ਰਵਾਂਗੇ। ਸੋ ਭਰਾਵੋ, ਅੱਜ ਵੀਰ ਨੂੰ ਜ਼ਰੂਰਤ ਆ ਬਾਈ ਜੀ, ਬਹੁਤ ਹੀ ਗਰੀਬ ਪਰਿਵਾਰ ਚੋਂ ਬਾਈ ਜਿਹੜਾ ਦੱਸਿਆ ਜਾ ਰਿਹਾ। ਬਾਕੀ ਮੇਰੇ ਕੋਲੇ ਜੀ ਆਈਆਂ ਨੇ ਡਿਬੇਟਾਂ ਅਤੇ ਮੈਂ ਤੁਹਾਨੂੰ ਉਹ ਸੁਣਾ ਵੀ ਦਿੰਦਾ, ਪਹਿਲਾਂ ਤੁਸੀਂ ਸੁਣ ਲਓ।
ਪ੍ਰੀਤ ਬਾਈ, ਇਹ ਨਾ ਗੱਡੀ ਬੱਸ 'ਚ ਲੱਗੀ ਸੀ ਬਾਈ ਯਾਰ, ਇਹ ਬੱਸ ਵਾਲੇ ਦੀ ਗਲਤੀ ਸੀਗੀ। ਬੱਸ ਦੇ ਵਿੱਚ ਵੀ ਚਾਰ ਪੰਜ ਸਵਾਰੀਆਂ ਮਰ ਗਈਆਂ ਤੇ ਇਹ ਹਜੇ ਵਿਚਾਰਾ ਉੱਧਰ ਹੀ ਆ ਦਾਖਲ, ਇਹਦਾ ਕੱਲ੍ਹ ਹੋਇਆ ਸੀ ਆਪਰੇਸ਼ਨ। ਹਜੇ ਬਾਈ ਇਹ ਸਾਲ ਨਹੀਂ ਇਹ ਬਹਾਲ ਹੁੰਦਾ ਵਿਚਾਰਾ ਯਾਰ, ਗਰੀਬ ਬੰਦਾ। ਆਪਾਂ ਇਹਨੂੰ ਯਾਰ ਮਤਲਬ ਸੌਦੇ ਪਾਣੀ ਵਾਸਤੇ ਆਪਾਂ ਨੂੰ ਇਕੱਠੇ ਕਰਕੇ ਦੇਣੇ ਆ ਵੀਰ ਬਣ ਕੇ, ਇਹਦੀ ਮਦਦ ਕਰਵਾ। ਮੈਂ ਤੁਹਾਨੂੰ ਤੁਹਾਨੂੰ ਸਕੈਨਰ ਵੀ ਭੇਜ ਦੇਣਾ ਇਹਦਾ, ਤੇ ਜੇ ਹੋ ਜੇ ਮਦਦ ਵਿਚਾਰਾ ਯਾਰ, ਤੁਹਾਨੂੰ ਪਤਾ ਹੀ ਹੈ ਹਨਾ, ਮਾੜਾ ਤਾਂ ਮਾੜਾ ਹੀ ਹੈ ਬੰਦਾ ਭਰਾਵਾ, ਮਾਰਿਆ ਜਾਂਦਾ ਜਮੀ। ਬਾਈ ਇਹ ਖਰਗੋਨ ਕੋਲੇ, ਇੰਦੌਰ ਕੋਲੇ ਗੱਡੀ ਲੱਗੀ ਹੈਗੀ, ਇੰਦੌਰ ਕੋਲੇ ਦੋ ਥਾਂ ਤੋਂ ਬਾਈ ਦੀ ਲੱਤ ਟੁੱਟ ਗਈ।
ਇਹ ਮਤਲਬ ਲੈ ਉਹ।
ਕੇ ਵੀ ਆਉਣਾ ਪਊਗਾ ਬਾਈ ਬੰਦਾ ਪੈਸੇ ਇਕੱਠੇ ਕਰਕੇ ਘਰ ਦਾ ਵੀ, ਮਤਲਬ ਆਪਾਂ ਤਾਂ ਪਹਿਲਾਂ ਘਰ ਵਾਸਤੇ ਸੋਚਿਆ ਸੀ ਨਾ ਵੀ ਸਾਲ ਡੇਢ ਸਾਲ ਬੰਦਾ ਬਹਾਲ ਨਹੀਂ ਹੋਣਾ। ਇਹ ਤਾਂ ਮਤਲਬ ਪੈਸੇ ਇਕੱਠੇ ਕਰਕੇ ਬਾਈ ਇੰਦੌਰੋਂ ਕੋਈ ਇੱਥੋਂ ਗੱਡੀ ਲੈ ਕੇ ਆਉਣੀ ਪਊ ਆਪਾਂ ਨੂੰ, ਲੈ ਕੇ ਵੀ ਆਉਣਾ ਪਊਗਾ ਉੱਥੋਂ ਵੀ ਜਿਹੜੇ ਪੈਸੇ ਇਕੱਠੇ ਹੋਣਗੇ। ਤੇ ਆਹ ਜਿਹੜਾ ਨੰਬਰ ਆ, ਇਹ 'ਤੇ ਸਾਰਾ ਕੁਛ ਹੀ ਇਹ 'ਤੇ ਚੱਲਦਾ, ਗੂਗਲ ਪੇ, ਫੋਨ ਪੇ, ਸਾਰਾ ਕੁਛ ਇਸੇ ਨੰਬਰ 'ਤੇ ਚੱਲਦਾ ਹੈਗਾ। ਇੱਕ ਤਾਂ ਫੋਨ ਪੇ ਦਾ ਸਕੈਨਰ, ਇੱਕ ਗੂਗਲ ਪੇ ਦਾ, ਜਿਹੜਾ ਤੁਸੀਂ ਮਰਜ਼ੀ ਲੈ ਲਿਓ। ਫੋਨ 'ਤੇ ਜਿਹੜਾ ਨੰਬਰ ਹੈਗਾ ਉਹ 'ਤੇ ਚੱਲਦਾ ਸਾਰਾ ਕੁਛ ਹੀ। ਤੇ ਭਰਾ ਬਣ ਕੇ ਕਰਾਓ ਮਦਦ ਯਾਰ, ਜਮਾਂ ਹੀ ਜਮਾਂ ਹੀ ਮਾੜੇ ਘਰੋਂ ਆ ਬੰਦਾ ਯਾਰ। ਪਰਮਾਤਮਾ ਵੀ ਨਾ ਕਦੇ ਕਦੇ ਧੱਕਾ ਹੀ ਕਰ ਜਾਂਦਾ ਭਰਾਵਾ।
ਹਾਂਜੀ ਬਾਈ ਜੀ, ਡਿਬੇਟ ਤੁਸੀਂ ਸੁਣੀ ਲਈ ਆ ਸਾਰੇ ਭਰਾਵਾਂ ਨੇ। ਸੋ ਮੈਂ ਇਸ ਵੀਰ ਦੀ ਮਦਦ ਇਸ ਕਰਕੇ ਨਹੀਂ ਕਰ ਰਿਹਾ ਕਿ ਇਹ ਸਾਡੇ ਲਵੇ ਦਾ ਜਾਂ ਆਪਣੇ ਪਿੰਡਾਂ ਵੱਲ ਦਾ ਜਾਂ ਸਾਡੇ ਮਾਨਸਾ ਏਰੀਏ ਦਾ। ਮੈਨੂੰ ਹਰ ਇੱਕ ਡਰਾਈਵਰ ਭਰਾ ਨਾਲ ਓਨਾ ਹੀ ਦਰਦ ਆ। ਜਦੋਂ ਵੀ ਕੋਈ ਗੱਲ ਮੇਰੇ ਤੱਕ ਆਉਂਦੀ ਆ, ਮੈਂ ਆਪਣੇ ਸੋਸ਼ਲ ਮੀਡੀਆ ਰਾਹੀਂ ਉਹ ਗੱਲ ਤੁਹਾਡੇ ਤੱਕ ਵੀਰੋ ਪਹੁੰਚਾਉਣਾ ਅਤੇ ਤੁਹਾਡਾ ਜਿਹੜਾ ਦਸਵੰਧ ਆ, ਮੈਂ ਚਾਹੁੰਦਾ ਉਹ ਸਹੀ ਥਾਵੇਂ ਲੱਗੇ, ਕਿਉਂਕਿ ਆਪਣੇ ਗੁਰੂ ਹਮੇਸ਼ਾ ਇਹੀ ਗੱਲ ਕਹਿ ਕੇ ਗਏ ਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ। ਸੋ ਆਪਾਂ ਸਾਰੇ ਹੀ ਵੀਰਾਂ ਨੇ ਆਪਣਾ ਜਿਹੜਾ ਦਸਵੰਧ ਆ, ਉਹ ਚਾਹੇ ਦਸ ਰੁਪਏ ਹੋਣ, ਚਾਹੇ ਉਹ ਵੀਹ ਰੁਪਏ ਹੋਣ, ਚਾਹੇ ਉਹ ਪੰਜਾਹ ਰੁਪਏ ਹੋਣ। ਮੈਂ ਨੰਬਰ ਪਾਇਆ ਹੋਇਆ, ਤੁਸੀਂ ਵੀਰ ਦੀ ਜਾਣਕਾਰੀ ਵੀ ਲੈ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਅਠਾਨਵੇਂ ਇੱਕ ਸੌ ਤਰਤਾਲੀ ਸਤਾਹਠ ਪੰਜ ਸੌ ਸਤਵੰਜਾ। ਨੰਬਰ ਮੈਂ ਬਾਈ ਜੀ ਫੇਰ ਰਿਪੀਟ ਕਰ ਦਿੰਦਾ, ਅਠਾਨਵੇਂ ਇੱਕ ਸੌ ਤਰਤਾਲੀ ਸਤਾਹਠ ਪੰਜ ਸੌ ਸਤਵੰਜਾ। ਅਤੇ ਤੇਜਵਿੰਦਰ ਸਿੰਘ ਸਕੈਨਰ ਵੀ ਮੈਨੇ ਪਾਇਆ ਹੋਇਆ ਜੀ ਗੂਗਲ ਦਾ, ਯੂਕੋ ਬੈਂਕ ਦਾ ਅਕਾਊਂਟ ਆ ਜੀ। ਅਗਰ ਤੁਸੀਂ ਇਹ ਸਕਰੀਨਸ਼ਾਟ ਕਰਕੇ ਇਹਦੇ ਰਾਹੀਂ ਪੇਮੈਂਟ ਕਰਨੀ ਚਾਹੁੰਦੇ ਹੋ, ਮੈਂ ਨਹੀਂ ਚਾਹੁੰਦਾ ਬਾਈ ਤੁਸੀਂ ਪੰਜ ਸੌ ਪਾਓ, ਮੈਂ ਨਹੀਂ ਕਹਿੰਦਾ ਤੁਸੀਂ ਹਜ਼ਾਰ ਪਾਓ, ਜੋ ਤੁਹਾਡੀ ਸਰਧਾ, ਤੁਸੀਂ ਚਾਹੁੰਦੇ ਹੋ ਵੀ ਸਾਡਾ ਦਸਵੰਧ ਕਿਤੇ ਸਹੀ ਥਾਵੇਂ ਲੱਗੇ, ਹੈ ਨਾ, ਤਾਂ ਜ਼ਰੂਰ ਇੱਦਾਂ ਦੇ ਭਰਾਵਾਂ ਦੀ ਮਦਦ ਕਰਿਆ ਕਰੋ, ਚਾਹੇ ਉਹ ਥੋੜ੍ਹੀ ਥੋੜ੍ਹੀ ਕਰਕੇ ਕਰਦੇ ਰਹੋ। ਇਹਦੇ ਨਾਲ ਕੀ ਹੁੰਦਾ ਬਾਈ ਜੀ, ਕਿਤੇ ਮਾੜੇ ਚੰਗੇ ਟਾਈਮ ਆਪਣੇ ਜਿਹੜੀਆਂ ਕੀਤੀਆਂ ਹੋਈਆਂ ਚੀਜ਼ਾਂ, ਕੀਤੀ ਹੋਈ ਸੇਵਾ, ਇਹ ਪਰਮਾਤਮਾ ਦੇ ਘਰ 'ਚ ਹਾਜ਼ਰ ਨਾਜ਼ਰ ਮੰਨੀ ਜਾਂਦੀ ਆ ਅਤੇ ਆਪਣੇ ਔਖੇ ਸੌਖੇ ਟਾਈਮ ਆ ਜਿਹੜੀ ਕੰਮ ਆ ਜਾਂਦੀ ਆ। ਸੋ ਬਾਕੀ ਤੁਸੀਂ ਦੇਖ ਹੀ ਰਹੇ ਹੋ ਬਾਈ ਕਿਵੇਂ ਜੱਦੋ ਜਹਿਦ ਹੋ ਰਹੀ ਆ ਬਾਈ ਨੂੰ ਕੱਢਣ ਵਾਸਤੇ, ਹੈ ਨਾ। ਤੋ ਮੈਂ ਤਾਂ ਅਰਦਾਸ ਕਰਦਾ ਹੁੰਦਾ ਪਰਮਾਤਮਾ ਕਿ ਹਮੇਸ਼ਾ ਸਾਰੇ ਹੀ ਜਿਵੇਂ ਹੱਸਦੇ ਖੇਡਦੇ ਘਰੋਂ ਜਾਂਦੇ ਆ ਡਰਾਈਵਰ, ਉੱਦਾਂ ਹੀ ਮੁੜ ਆਇਆ ਕਰਨ, ਕਿਉਂਕਿ ਯਾਰ ਬਾਈ ਬਹੁਤ ਔਖਾ ਹੁੰਦਾ। ਨੰਬਰ ਦੋ ਬਾਈ ਜੀ, ਮੈਂ ਸਾਰਿਆਂ ਨੂੰ ਹੀ ਇੱਕ ਸੂਚਨਾ ਪ੍ਰੋਵਾਈਡ ਕਰਨੀ ਚਾਹੁੰਦਾ ਕਿ ਵੀਰ ਮੇਰਿਓ, ਆਪਣੇ ਜਿਹੜੇ ਈ ਸ਼ਰਮ ਕਾਰਡ ਨੇ ਉਹ ਬਣਵਾ ਕੇ ਰੱਖੋ, ਕਿਉਂਕਿ ਉਹ ਕਾਰਡਾਂ ਦੀ ਕਦੋਂ ਵੀ ਕਿਤੇ ਵੀ ਜ਼ਰੂਰਤ ਆ ਜਿਹੜੀ ਆਪਾਂ ਨੂੰ ਪੈ ਸਕਦੀ ਆ। ਬਾਕੀ ਉੱਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਬਾਈ ਜੀ ਬਣਵਾਉਣ 'ਤੇ, ਨਾਲ ਦੀ ਨਾਲ ਵੀ ਆ ਜਿਹੜਾ ਉਹ ਇਸ਼ੂ ਹੋ ਜਾਂਦਾ, ਮਤਲਬ ਚੱਲ ਪੈਂਦਾ ਜੀ, ਹੈ ਨਾ। ਸੋ ਅਗਰ ਕਿਸੇ ਭਰਾ ਨਾਲ ਕੋਈ ਇੱਦਾਂ ਦੀ ਟਰੈਜਡੀ ਹੁੰਦੀ ਆ, ਘਰੋਂ ਗਰੀਬ ਪਰਿਵਾਰ ਆ, ਤਾਂ ਜ਼ਰੂਰ ਬਾਈ ਇਹ ਚੀਜ਼ਾਂ ਸਰਕਾਰ ਨੇ ਜਿਹੜੀਆਂ ਫੈਸਿਲਿਟੀਆਂ ਆਪਾਂ ਨੂੰ ਦਿੱਤੀਆਂ ਨੇ ਉਹ ਆਪਾਂ ਵਰਤਿਆ ਕਰੀਏ। ਸੋ ਇਹ ਵੀਡੀਓ ਨਾਲੇ ਤਾਂ ਤੁਸੀਂ ਸ਼ੇਅਰ ਕਰਨੀ ਆ ਬਾਈ ਜੀ, ਸ਼ੇਅਰ ਇਸ ਕਰਕੇ ਕਰਨੀ ਆ ਕਿ ਭਰਾ ਦੀ ਜਿਹੜੀ ਮਦਦ ਹੋ ਜੇ। ਨੰਬਰ ਦੋ ਬਾਈ ਜੀ, ਇੱਕ ਨੰਬਰ ਮੈਂ ਹੋਰ ਛੱਡਦਾ, ਅਗਰ ਤੁਸੀਂ ਉਹ 'ਤੇ ਕਰਦੇ ਹੋ ਤਾਂ ਗਰੁੱਪ ਰਾਹੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਬਾਈ ਜੀ ਜੇ ਡੀ ਪੀ ਗਰੁੱਪ ਦੇ ਥਰੂ ਵੀ ਇਸ ਵੀਰ ਦੀ ਸੇਵਾ ਜਿਹੜੀ ਉਹ ਹੋ ਜਾਏਗੀ, ਠੀਕ ਆ ਜੀ। ਸੋ ਅਸੀਂ ਇੱਕ ਪੇਟੀਐਮ ਨੰਬਰ ਜਾਰੀ ਕਰਦੇ ਹਾਂ, ਅਗਰ ਤੁਸੀਂ ਉਹਦੇ 'ਚ ਸੇਵਾ ਕਰਨੀ ਚਾਹੁੰਦੇ ਹੋ ਤਾਂ ਬਾਈ ਉਹਦੇ 'ਚ ਆ। ਇੱਕ ਹੋਰ ਵੀਰੇ, ਜੋ ਵੀ ਮੇਰਾ ਭਰਾ ਇਹ ਵੀਡੀਓ ਦੇਖ ਕੇ ਪੇਮੈਂਟ ਕਰਦਾ, ਚਾਹੇ ਉਹ ਵੀਹ ਕਰਦਾ ਚਾਹੇ ਉਹ ਪੰਜਾਹ ਕਰਦਾ, ਕਮੈਂਟ ਦੇ ਰੂਪ 'ਚ ਥੱਲੇ ਜ਼ਰੂਰ ਚਾਹੇ ਲਿਖਤੀ ਰੂਪ 'ਚ ਦੱਸ ਦਿਓ, ਕਿਉਂਕਿ ਬਾਈ ਜੋ ਵੀ ਜਿੰਨੀ ਵੀ ਸੇਵਾ ਆਉਂਦੀ ਆ, ਮੈਂ ਚਾਹੁੰਦਾ ਉਹ ਲੋਕਾਂ ਦੀ ਨਿਗਾਹ 'ਚ ਆਵੇ ਅਤੇ ਜਿਹਦੇ ਲਈ ਸੇਵਾ ਹੋ ਰਹੀ ਆ ਉਹਨੂੰ ਵੀ ਪਤਾ ਲੱਗੇ ਕਿ ਬਾਈ ਜਿਹੜੀ ਸੇਵਾ ਉਹ ਸਿੱਧੀ ਆ ਜਿਹੜੀ ਸਾਡੇ ਖਾਤੇ 'ਚ ਹੀ ਆਈ ਆ, ਅਤੇ ਆਪਾਂ ਨੂੰ ਵੀ ਪਤਾ ਲੱਗੇ ਕਿ ਭਰਾ ਦੀ ਜਿਹੜੀ ਸੇਵਾ ਉਹ ਕਿੰਨੀ ਕੁ ਹੋ ਚੁੱਕੀ ਆ, ਠੀਕ ਆ ਜੀ। ਅਗਰ ਤੁਸੀਂ ਗਰੁੱਪ ਦੇ ਰਾਹੀਂ ਚਾਹੁੰਦੇ ਹੋ ਤਾਂ ਗਰੁੱਪ ਦੇ ਵਿੱਚੋਂ ਬਾਈ ਫਿਰ ਅਸੀਂ ਉਨੀ ਕੁ ਸੇਵਾ ਕਰਦੇ ਹਾਂ ਜਿੰਨੀ ਅਗਲੇ ਨੂੰ ਜ਼ਰੂਰਤ ਹੁੰਦੀ ਆ, ਬਾਕੀ ਦੇ ਪੈਸੇ ਕਿਸੇ ਹੋਰ ਲੋੜਵੰਦ ਲਈ ਆ ਜਿਹੜੇ ਉਹ ਰੱਖੇ ਜਾਂਦੇ ਨੇ। ਸੋ ਸੜਕਾਂ 'ਤੇ ਰਹਿੰਦੇ ਹਾਂ ਬਾਈ, ਸੜਕਾਂ 'ਤੇ ਅਕਸਰ ਹੀ ਇੱਦਾਂ ਦੇ ਹਾਦਸੇ ਆ ਜਿਹੜੇ ਹੁੰਦੇ ਰਹਿੰਦੇ ਆ। ਸੋ ਬੀ ਕੇਅਰਫੁਲ ਭਰਾਵੋ, ਆਪਣਾ ਧਿਆਨ ਰੱਖਿਆ ਕਰੋ, ਤੁਹਾਡੇ ਪਰਿਵਾਰ ਤੁਹਾਡੇ ਬੱਚੇ ਉਡੀਕਦੇ ਆ। ਕਈ ਵਾਰੀ ਕਿਸੇ ਦੂਜੇ ਦੀ ਅਣਗਹਿਲੀ ਵੀ ਆਪ ਨੂੰ ਲੈ ਬਹਿੰਦੀ ਆ। ਸੋ ਬਾਕੀ ਬਾਈ ਮੈਂ ਤਾਂ ਹਮੇਸ਼ਾ ਹੀ ਆਪਣੇ ਭਰਾਵਾਂ ਨੂੰ ਇਹੀ ਸਮਝਾਉਂਦਾ ਰਹਿੰਦਾ ਕਿ ਵੀਰੋ ਹਰ ਪਾਸੇ ਸੋਚ ਕੇ ਚੱਲਿਆ ਕਰੋ, ਹਰ ਪਾਸਾ ਦੇਖ ਕੇ ਚੱਲਿਆ ਕਰੋ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਨਾ ਰੀਸੋਂ ਰੀਸੀ ਗੱਡੀਆਂ ਨਾ ਭਜਾਇਆ ਕਰੋ, ਨਾ ਕੁਛ ਹੋਰ ਹੈ ਨਾ। ਸੋ ਆਪਣੀ ਮਸਤੀ ਦੀ ਜਿਹੜੀ ਚਾਲ ਆ ਬਾਈ ਜੀ, ਉਹ ਚੱਲਦੇ ਰਿਹਾ ਕਰੋ, ਆਪਣੇ ਕੰਮ 'ਤੇ ਫੋਕਸ ਰੱਖਿਓ। ਬਾਕੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਠੀਕ ਆ ਜੀ, ਤਾਂ ਕਿ ਤੁਸੀਂ ਸ਼ੇਅਰ ਕਰਦੇ ਹੋ ਬਾਈ, ਮੇਰਾ ਹੌਸਲਾ ਵੱਧਦਾ ਕਿ ਮੇਰਾ ਭਰਾ ਮੇਰਾ ਸਾਥ ਦਿੰਦੇ ਆ ਅਤੇ ਮੈਂ ਆਪਣੇ ਭਰਾਵਾਂ ਦੀ ਮਦਦ ਤੁਹਾਡੇ ਸਹਿਯੋਗ ਨਾਲ ਆ ਜਿਹੜੀ ਉਹ ਕਰ ਰਿਹਾ। ਅਤੇ ਸਭ ਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਮੇਰਾ ਚੈਨਲ ਹਜੇ ਤੱਕ ਨਹੀਂ ਕੀਤਾ ਸਬਸਕ੍ਰਾਈਬ, ਉਹਨਾਂ ਨੂੰ ਬੇਨਤੀ ਹੈ ਕਿ ਬਾਈ ਜੀ ਆਪਣਾ ਜਿਹੜਾ ਚੈਨਲ ਆ, ਫੇਸਬੁੱਕ ਪੇਜ ਆ, ਉਹਨੂੰ ਕਰ ਲਓ ਫੋਲੋ ਜੀ, ਕਿਉਂਕਿ ਪਹਿਲਾਂ ਵਾਲਾ ਜਿਹੜਾ ਪੇਜ ਆ ਬਾਈ ਜੀ, ਉਹ ਹੋ ਚੁੱਕਿਆ ਸੀ ਹੈਕ। ਹੈਕ ਹੋਣ ਕਾਰਨ ਹੈ ਨਾ, ਕਿਉਂਕਿ ਤੇ ਬਹੁਤ ਆਪਣੇ ਕਾਫੀ ਬੰਦੇ ਜੁੜੇ ਹੋਏ ਸੀ ਭਰਾ ਆਪਣੇ, ਸੋ ਸਾਰੇ ਇੱਕ ਵਾਰ ਤਾਂ ਆਪਣੇ ਨਾਲੋਂ ਟੁੱਟ ਚੁੱਕੇ ਆ, ਨਵੇਂ ਸਿਰੇ ਤੋਂ ਸ਼ੁਰੂ ਕੀਤਾ। ਸੋ ਸਾਰੇ ਜਾਣੇ ਜ਼ਰੂਰ ਬਾਈ ਸਪੋਰਟ ਤੇ ਸਾਥ ਦਿਓ, ਠੀਕ ਆ ਜੀ। ਲਵ you. Driver ਮਹਿਕਮਾ ਜ਼ਿੰਦਾ।